Liver ਖਰਾਬ ਹੋਣ ਕਰਕੇ ਸ਼ੂਗਰ ਹੁੰਦੀ ਆ ਜਾਂ ਸ਼ੂਗਰ ਹੋ ਜਾਂਦੀ ਆ ਫਿਰ liver ਖਰਾਬ ਹੁੰਦਾ ਆ?
ਜੀ।
ਲੋਕ ਉਲਝ ਜਾਂਦੇ ਨੇ, ਕੋਈ ਕਹਿੰਦਾ ਮੈਂ ਸ਼ੂਗਰ ਨੂੰ ਕੰਟਰੋਲ ਕਰਨ ਦੀ ਦਵਾਈ ਖਾ ਗਿਆ, liver ਕੰਨੀ ਧਿਆਨ ਨਹੀਂ ਦਿੱਤਾ।
ਜਿਹਨੂੰ ਵੀ ਸ਼ੂਗਰ ਦੀ ਪ੍ਰੋਬਲਮ ਹੈ, ਮੈਂ ਉਹਨੂੰ ਹਮੇਸ਼ਾ ਹੀ ਇਹ ਗੱਲ ਕਹਿੰਦਾ ਕਿ ਉਹਨਾਂ ਨੂੰ ਆਪਣਾ ਇੱਕ ਅਲਟਰਾਸਾਊਂਡ ਤੇ ਇੱਕ LFT, ਦੋ ਟੈਸਟ ਨੇ।
ਹੂੰ
LFT ਦਾ ਮਤਲਬ liver ਫੰਕਸ਼ਨ ਟੈਸਟ।
ਹੂੰ
Liver ਦੇ ਜਿੰਨੇ ਵੀ ਫੰਕਸ਼ਨ ਨੇ, SGOT ਹੈ, SGPT ਹੈ, ਹਨਾ, ਇਹ 'ਚ ਸਾਰੀਆਂ ਚੀਜ਼ਾਂ, ਅਲਕਾਲਾਈਨ ਹੈ, ਫਾਸਫੋਰਸ, ਇਹ ਸਾਰੀਆਂ ਚੀਜ਼ਾਂ ਕਿੰਨੀਆਂ ਗੁਣਵੱਤਾ, ਜਿੰਨਾ ਉਹਦੇ ਮਿਆਰ ਹੈਗਾ ਵੀ ਉਨੀਆਂ ਹੀ ਹੈ ਕਿ ਉਹ ਤੇ ਵੱਧ ਹੈ।
ਹੂੰ ਹੂੰ
ਤੁਹਾਡੇ SGOT, SGPT ਅਗਰ 20-25 ਤੋਂ ਕ੍ਰਾਸ ਹੁੰਦੇ ਹੈ ਤਾਂ it means ਤੁਹਾਡੇ liver ਦੇ ਵਿੱਚ ਪ੍ਰੋਬਲਮ ਹੈ ਜਿਹੜੀ ਉਹ ਆ ਚੁੱਕੀ ਹੈ।
ਹੂੰ ਹੂੰ
ਜਦੋਂ liver ਦੇ ਵਿੱਚ ਗਰਮੀ ਪੈਦਾ ਹੁੰਦੀ ਹੈ, ਜਿਹਨੂੰ ਇਨਫਲਾਮੇਸ਼ਨ ਵੀ ਕਈ ਵਾਰ ਕਹਿ ਦਿੰਦੇ ਆ, ਸੂਜਨ ਦਾ ਰੂਪ ਧਾਰਨ ਕਰ ਜਾਂਦੀ ਹੈ ਨਾ, ਤਾਂ ਜਦੋਂ liver ਦੇ ਵਿੱਚ ਗਰਮੀ ਪੈਦਾ ਹੁੰਦੀ ਹੈ ਤਾਂ ਉਦੋਂ ਇਹ ਪ੍ਰੋਬਲਮ ਜਿਹੜੀ ਹੈ ਵੱਧਦੀ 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 ਵੱਧ ਜਾਂਦੀ ਹੈ।
ਹੂੰ ਜੀ। ਹੂੰ ਤੁਸੀਂ ਮੇਰੇ ਹੱਥ ਦੇ ਵਿੱਚ ਇਹ ਦਵਾਈ ਵੀ ਵੇਖ ਸਕਦੇ ਹੋ, ਇਹ ਸ਼ੂਗਰ ਨੂੰ ਠੀਕ ਕਰਨ ਵਾਸਤੇ, ਕੰਟਰੋਲ ਕਰਨ ਵਾਸਤੇ ਜਿਹੜੀ ਹੈ ਇਹ ਦਵਾਈ ਦਾ ਇਸਤੇਮਾਲ ਹੁੰਦਾ ਆ।
ਇਹ ਪੈਨਕ੍ਰੀਆਜ ਨੂੰ ਹੀ ਸਹੀ ਕਰਦੀ ਹੈ। ਜਦੋਂ ਤੁਹਾਡੀ ਪੈਨਕ੍ਰੀਆਜ ਸਹੀ ਹੋ ਜਾਂਦੀ ਹੈ, ਪੈਨਕ੍ਰੀਆਜ ਨੂੰ ਸਹੀ ਹੋਣ ਨੂੰ ਕੋਈ ਇਹ ਚੁਟਕੀ ਦਾ ਖੇਲ ਨਹੀਂ ਹੈਗਾ,
ਹੂੰ ਹੂੰ
2 ਤੋਂ 6 ਮਹੀਨੇ ਦਾ ਸਮਾਂ ਲੱਗ ਜਾਂਦਾ, ਕਈ ਵਾਰ ਇਹ ਤੋਂ ਵੀ ਵੱਧ ਲੱਗ ਜਾਂਦਾ। ਬਟ ਤੁਹਾਨੂੰ ਜਿਹੜੇ ਇਹਦੇ ਰਿਜ਼ਲਟ ਨੇ ਉਹ 15-20 ਦਿਨਾਂ ਦੇ ਵਿੱਚ ਮਿਲਣੇ ਸ਼ੁਰੂ ਹੋ ਜਾਂਦੇ ਆ।
ਹੂੰ
ਤੁਹਾਡੀ ਜਿਹੜੀ ਪਹਿਲਾਂ ਕੋਈ ਮੈਡੀਸਨ ਚੱਲ ਰਹੀ ਹੁੰਦੀ ਹੈ ਸ਼ੂਗਰ ਦੀ, ਉਹ ਤੋਂ ਤੁਹਾਨੂੰ ਰਾਹਤ ਮਿਲਣ ਲੱਗ ਜਾਂਦੀ ਹੈ, ਉਹ ਮੈਡੀਸਨ ਤੁਹਾਡੀ ਘਟਣ ਲੱਗ ਜਾਂਦੀ ਹੈ।
ਹੂੰ
ਸ਼ੂਗਰ ਦੇ ਕਾਰਨ ਸਿਰੋਸਿਸ ਨਹੀਂ ਹੁੰਦਾ, liver ਦੇ ਵਿੱਚ ਪ੍ਰੋਬਲਮ ਹੋਣ ਕਰਕੇ ਸਿਰੋਸਿਸ ਹੁੰਦਾ, ਸ਼ੂਗਰ ਹੁੰਦਾ, ਆਪਾਂ ਉਹ ਚੈੱਕ ਹੀ ਨਹੀਂ ਕਰਾਉਂਦੇ।
liver ਨੂੰ। ਹੂੰ ਤੁਹਾਨੂੰ ਹੂੰ ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਰੈਮਨ ਟੀਵੀ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਰਵਿੰਦਰ ਖੰਨਾ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਹਾਂ। ਕਹਿੰਦੇ ਜਿਹੜੀ ਨਾ ਅਸੀਂ ਪਿਛਲੀ ਇੰਟਰਵਿਊ ਕਰੀ ਸੀ, ਉਸ ਦੇ ਵਿੱਚ liver ਸਿਰੋਸਿਸ ਦੇ ਉੱਤੇ ਗੱਲ ਹੋਈ, ਉਸ ਦੇ ਉੱਤੇ liver ਦੀ ਪ੍ਰੋਬਲਮਸ ਦੇ ਉੱਤੇ ਗੱਲ ਹੋਈ, ਕਬਜ਼ ਦੀ, ਕੋਲੇਸਟ੍ਰੋਲ ਦੀ, ਬਹੁਤ ਤਰ੍ਹਾਂ ਦੀਆਂ ਗੱਲਾਂ ਹੋਈਆਂ। ਉਸ ਦੇ ਵਿੱਚ ਨਾ ਇੱਕ ਗੱਲ ਬਹੁਤ ਉੱਠ ਰਹੀ ਸੀ ਕਿ ਸ਼ੂਗਰ ਦੀ ਦਿੱਕਤ ਆ ਰਹੀ ਹੈ, ਕਿ ਸ਼ੂਗਰ ਦੀ ਬਿਮਾਰੀ ਨਾਲ liver ਦੇ ਉੱਤੇ ਅਸਰ ਕਿੰਨਾ ਕੁ ਪੈਂਦਾ ਜਾਂ liver ਖਰਾਬ ਹੋਣ ਕਰਕੇ ਸ਼ੂਗਰ ਦੀ ਬਿਮਾਰੀ ਹੁੰਦੀ ਹੈ। ਇਹ ਦੋਨੇ ਟੌਪਿਕ ਦੇ ਉੱਤੇ ਗੱਲਬਾਤ ਹੋ ਗਈ। ਹਰਜੀਤ ਸਿੰਘ ਮਾਵੀ ਸਾਡੇ ਨਾਲ ਨੇ। ਤੁਸੀਂ ਮੇਰੇ ਹੱਥ ਦੇ ਵਿੱਚ ਇਹ ਦਵਾਈ ਵੀ ਵੇਖ ਸਕਦੇ ਹੋ, ਇਹ ਸ਼ੂਗਰ ਨੂੰ ਠੀਕ ਕਰਨ ਵਾਸਤੇ, ਕੰਟਰੋਲ ਕਰਨ ਵਾਸਤੇ ਜਿਹੜੀ ਹੈ ਇਹ ਦਵਾਈ ਦਾ ਇਸਤੇਮਾਲ ਹੁੰਦਾ ਆ। ਮਾਵੀ ਸਾਹਿਬ ਸਾਡੇ ਨਾਲ ਨੇ। ਸਤਿ ਸ਼੍ਰੀ ਅਕਾਲ ਸਰ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਦੋ ਟੌਪਿਕ ਨੇ, Liver ਖਰਾਬ ਹੋਣ ਕਰਕੇ ਸ਼ੂਗਰ ਹੁੰਦੀ ਆ ਜਾਂ ਸ਼ੂਗਰ ਹੋ ਜਾਂਦੀ ਆ ਫਿਰ liver ਖਰਾਬ ਹੁੰਦਾ ਆ।
ਜੀ ਜੀ, ਸਭ ਤੋਂ ਪਹਿਲਾਂ ਤਾਂ ਮੈਂ ਸੱਚੇ ਪਾਤਸ਼ਾਹ ਅਕਾਲ ਪੁਰਖ ਵਾਹਿਗੁਰੂ ਦਾ ਧੰਨਵਾਦ ਕਰਦਾ ਹਾਂ ਕਿ ਉਹਨਾਂ ਨੇ ਮੈਨੂੰ ਇੱਕ ਐਸੀ ਚੇਅਰ 'ਤੇ ਬਿਠਾਇਆ ਕਿ ਜਿੱਥੇ ਤੁਸੀਂ ਇਸ ਸਵਾਲ ਦੀ ਉਮੀਦ ਮੇਰੇ ਕੋਲੋਂ ਕਰਨ ਲੱਗੇ ਹੋ ਕਿ ਇਹਦਾ ਜਵਾਬ ਦਿੱਤਾ ਜਾਵੇ।
ਹੂੰ ਬਿਲਕੁਲ।
ਕਿਉਂਕਿ ਇਦਾਂ ਦੀਆਂ ਬਹੁਤ ਸਾਰੀਆਂ ਕਾਲਾਂ, ਇਦਾਂ ਦੇ ਬਹੁਤ ਸਾਰੇ ਮੈਸੇਜ, ਇਦਾਂ ਦੇ ਬਹੁਤ ਸਾਰੇ WhatsApp ਆਏ ਲੋਕਾਂ ਨੇ, ਜਿਹਦੇ 'ਚ ਪੁੱਛਿਆ, ਕਈਆਂ ਨੇ ਕਿਹਾ ਜੀ ਮੈਨੂੰ 2 ਸਾਲ ਤੋਂ ਸ਼ੂਗਰ ਸੀਗੀ, ਉਸ ਤੋਂ ਬਾਅਦ ਮੈਨੂੰ liver ਸਿਰੋਸਿਸ ਹੋਇਆ, liver ਦੀ ਪ੍ਰੋਬਲਮ ਆਈ। ਕਈਆਂ ਨੇ ਕਿਹਾ ਜੀ ਮੈਨੂੰ ਪਿਛਲੇ 10-15 ਸਾਲਾਂ ਤੋਂ ਸ਼ੂਗਰ ਸੀ, ਉਸ ਤੋਂ ਬਾਅਦ ਮੈਨੂੰ liver ਦੀ ਪ੍ਰੋਬਲਮ ਆਈ, liver fatty ਹੋਇਆ ਤੇ ਫਿਰ ਮੈਨੂੰ liver ਸਿਰੋਸਿਸ ਹੋ ਗਿਆ। ਮੰਨ ਲਓ ਇਦਾਂ ਦੀਆਂ ਸੈਂਕੜੇ ਕਾਲਾਂ ਆਉਣ ਤੋਂ ਬਾਅਦ ਫਿਰ ਇਸ ਨਤੀਜੇ ਤੇ ਆਪਾਂ ਪਹੁੰਚੇ ਹਾਂ ਵੀ ਕਿਉਂ ਨਾ ਇਸ ਗੱਲ ਨੂੰ ਕਲੀਅਰ ਕੀਤਾ ਜਾਵੇ ਵੀ ਅਸਲ ਇਹ ਸਾਰਾ ਕਾਰਨ ਹੈ ਕੀ।
ਹੈ ਕੀ। ਬਿਲਕੁਲ, ਲੋਕ ਉਲਝ ਜਾਂਦੇ ਨੇ, ਕੋਈ ਕਹਿੰਦਾ ਮੈਂ ਸ਼ੂਗਰ ਨੂੰ ਕੰਟਰੋਲ ਕਰਨ ਦੀ ਦਵਾਈ ਖਾ ਗਿਆ, ਲੀਵਰ ਕੰਨੀ ਧਿਆਨ ਨਹੀਂ ਦਿੱਤਾ।
ਹਾਂਜੀ। ਅਸਲ 'ਚ ਇਹ ਸਾਰੇ ਆਰਗਨ ਜਿਹੜੇ ਆ ਆਪਸ ਦੇ ਵਿੱਚ, ਵੈਸੇ ਤਾਂ ਸਾਰਾ ਸਰੀਰ ਲਾ ਲਓ, ਸਾਰਾ ਸਰੀਰ ਇੱਕ ਦੂਜੇ ਦੇ ਨਾਲ ਇੰਟਰਕਨੈਕਟ ਹੈ। ਤੁਹਾਨੂੰ ਕੋਈ ਵੀ ਪ੍ਰੋਬਲਮ ਆਉਂਦੀ ਹੈ ਤਾਂ ਤੁਹਾਡੀ ਬਾਡੀ ਦੇ ਸਾਰੇ ਸੈੱਲ ਜਿਹੜੇ ਆ ਉਹ ਹਰਕਤ ਦੇ ਵਿੱਚ ਆ ਜਾਂਦੇ ਆ। ਤੁਹਾਡੇ ਸੱਟ ਵੱਜਦੀ ਹੈ, ਤੁਹਾਡੇ ਪਲੇਟਲੈਟ ਸੈੱਲ ਦੇ ਨਾਲ ਨਾਲ ਹੋਰ ਜਿੰਨੇ ਸੈੱਲ ਹੋਰ ਨੇ ਜਿਹੜੇ ਉਹਨਾਂ ਨੂੰ ਬਣਾਉਂਦੇ ਆ ਜਿਹੜੇ, ਉਹ ਸਾਰਾ ਸਰੀਰ ਨਾ liver ਤੋਂ ਲੈ ਕੇ ਪੈਨਕ੍ਰੀਆਜ਼ ਤੇ ਸਾਰਾ ਜਿੰਨੇ ਵੀ ਤੁਹਾਡੇ ਗਲੈਂਡ ਹੈਗੇ ਆ, ਉਹ ਸਾਰੇ ਹਰਕਤ ਦੇ ਵਿੱਚ ਆ ਜਾਂਦੇ ਆ ਉਸੇ ਟਾਈਮ ਜਦੋਂ ਕੋਈ ਦਿੱਕਤ ਆਉਂਦੀ ਹੈ। ਸੋ ਹੁੰਦਾ ਕੀ ਹੈ, ਇਹ ਗੱਲ ਬਿਲਕੁਲ ਸੱਚ ਹੈ ਕਿ ਸ਼ੂਗਰ ਜਿਹੜਾ ਹੈਗਾ, ਸ਼ੂਗਰ ਦੇ ਕਾਰਨ ਪ੍ਰੋਬਲਮ ਆਈ।
ਜਾਂ liver ਨੂੰ ਦਿੱਕਤ ਹੋਈ ਜਾਂ liver ਖਰਾਬ ਹੋਣ ਕਰਕੇ ਸ਼ੂਗਰ ਹੋਈ।
liver ਆਈ। ਹਾਂ, ਹੁੰਦਾ ਕੀ ਹੈ ਕਿ ਅਸੀਂ ਛੋਟੇ ਛੋਟੀਆਂ ਗੱਲਾਂ ਨੂੰ ਨਾ ਕਈ ਵਾਰ ਇਗਨੋਰ ਕਰਦੇ ਚਲੇ ਜਾਂਦੇ ਆ ਲਾਈਫ ਦੇ ਵਿੱਚ। ਜਦੋਂ ਕੋਈ ਪ੍ਰੋਬਲਮ ਆਉਂਦੀ ਹੈ, ਇੱਕ ਰਿਸਰਚ ਹੈ ਡਾਕਟਰਾਂ ਦੀ ਹਾਰਟ ਨੂੰ ਲੈ ਕੇ।
ਹਾਰਟ ਨੂੰ ਲੈ ਕੇ।
ਹਾਰਟ ਨੂੰ ਲੈ ਕੇ ਇੱਕ ਰਿਸਰਚ ਹੈ, ਹਾਰਵਰਡ ਯੂਨੀਵਰਸਿਟੀ ਨੇ ਇੱਕ ਰਿਸਰਚ ਕੀਤੀ ਹੈ, ਕਾਫੀ ਸਮਾਂ ਹੋ ਗਿਆ ਇਸ ਰਿਸਰਚ ਨੂੰ ਕੀਤੀ ਨੂੰ। ਉਹਨਾਂ ਨੇ ਰਿਸਰਚ ਕੀਤੀ ਹੈ ਵੀ ਹਾਰਟ ਦੀ ਜਿਹੜੀ ਪ੍ਰੋਬਲਮ ਹੈ ਕੋਈ ਇੱਕ ਦਿਨ 'ਚ ਨਹੀਂ ਆਉਂਦੀ, ਘੱਟੋ ਘੱਟ 3 ਸਾਲ ਦਾ ਸਮਾਂ ਲੱਗਦਾ ਹੈ ਹਾਰਟ ਦੇ ਵਿੱਚ ਪ੍ਰੋਬਲਮ ਆਉਣ ਨੂੰ। ਆਪਾਂ ਉਹ ਛੋਟੀਆਂ-ਛੋਟੀਆਂ ਗੱਲਾਂ ਨੂੰ ਇਗਨੋਰ ਕਰਦੇ ਚਲੇ ਜਾਂਦੇ ਹਾਂ, ਇਗਨੋਰ ਕਰਦੇ ਕਰਦੇ ਲੈਵਲ ਇੱਥੋਂ ਤੱਕ ਚਲੇ ਜਾਂਦਾ ਕਿ ਇੱਕ ਦਿਨ ਕਹਿੰਦੇ ਆ ਕਿ ਬੰਦਾ ਸੁੱਤਾ ਪਿਆ ਰਹਿ ਗਿਆ, ਸਾਇਲੈਂਟ ਅਟੈਕ ਆ ਗਿਆ।
ਇੱਕ ਛੋਟੀਆਂ ਛੋਟੀਆਂ ਗੱਲਾਂ ਕਿਵੇਂ ਨੇ?
ਹਾਂ, ਇੱਦਾਂ ਦਾ, ਹਾਂ, ਉਹਨਾਂ ਨੇ ਇਸ ਗੱਲ ਨੂੰ ਬਿਲਕੁਲ ਇਗਨੋਰ ਕੀਤਾ ਹੈ ਕਿ ਇਦਾਂ ਦਾ ਕੁਝ ਨਹੀਂ ਹੈਗਾ ਕਿ ਇੱਕਦਮ ਕੁਝ ਹੁੰਦਾ ਹੈ।
ਜਿਵੇਂ ਕਿ ਹੂੰ
3 ਸਾਲ ਤੋਂ ਉੱਪਰ ਦਾ ਸਮਾਂ ਲੱਗਦਾ ਹੈ ਹਾਰਟ ਦੇ ਵਿੱਚ ਪ੍ਰੋਬਲਮ ਆਉਣ ਨੂੰ।
ਹੂੰ
ਹੌਲੀ ਹੌਲੀ ਉਹ ਪ੍ਰੋਬਲਮ ਆਉਂਦੀ ਹੈ ਤੇ ਵੱਧਦੀ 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 ਹੈ, ਅਸੀਂ ਇਗਨੋਰ ਕਰੀ ਜਾਂਦੇ ਹਾਂ।
ਹੂੰ
ਛੋਟੀਆਂ ਮੋਟੀਆਂ ਮੈਡੀਸਨ ਅਸੀਂ ਆਪਣੇ ਆਪ ਸੈਲਫ ਮੈਡੀਸਨ, ਜਾ ਕੇ medical ਸਟੋਰ 'ਤੇ ਗਏ, ਮੇਰਾ ਆਹ ਦੁਖਦਾ, ਮੇਰੇ ਇੱਥੇ ਦਰਦ ਹੁੰਦਾ, ਮੇਰੇ ਇੱਥੇ ਐਸਿਡ ਬਣਦਾ, ਮੇਰੇ ਇੱਥੇ ਪੇਨ ਹੁੰਦਾ, ਮੈਨੂੰ ਇੱਥੇ ਸਾਹ ਚੜ੍ਹਦਾ, ਮੈਨੂੰ ਨਿਗਾਹ 'ਚ ਪ੍ਰੋਬਲਮ ਆਉਂਦੀ ਹੈ।
ਹੂੰ
ਇੱਦਾਂ ਦੀਆਂ ਆਪਾਂ ਚੀਜ਼ਾਂ ਮੈਡੀਸਨ ਲਈ ਜਾਂਦੇ ਹਾਂ ਅਤੇ ਉਹ ਥੋੜ੍ਹੇ ਟਾਈਮ ਦੇ ਲਈ ਉਹਨਾਂ ਤੋਂ ਰਾਹਤ ਮਿਲ ਜਾਂਦੀ ਹੈ ਅਤੇ ਚਲੋ ਆਪਾਂ ਸਮਾਂ ਲੰਘਾਈ ਜਾਂਦੇ ਹਾਂ, ਪਰ ਜਿਹੜੀ ਉਹ ਅੰਦਰ ਦਿੱਕਤ ਹੈ ਉਹ ਚੱਲਦੀ ਜਾਂਦੀ ਹੈ।
ਉਹ ਚੱਲਦੀ ਜਾਂਦੀ ਆ।
ਸੋ ਜਿਸ ਤੋਂ ਮੈਂ ਅਨੁਮਾਨ ਲਗਾਇਆ, ਅਨੁਮਾਨ ਵੀ ਲਗਾਇਆ ਅਤੇ ਸਾਡੇ ਕੋਲ ਜਦੋਂ ਪੇਸ਼ੈਂਟ ਆਉਂਦੇ ਹੈ ਉਹਨਾਂ ਤੋਂ ਵੀ ਬਹੁਤ ਸਾਰਾ ਇਹ ਚੀਜ਼ਾਂ ਦਾ ਪਤਾ ਲੱਗਦਾ ਕਿ ਜਦੋਂ ਦਿੱਕਤ ਆਉਂਦੀ ਹੈ, ਸ਼ੂਗਰ ਦੇ ਕਾਰਨ ਨਹੀਂ ਹੁੰਦਾ ਸਰੋਸਿਸ,
ਸ਼ੂਗਰ ਦੇ ਕਾਰਨ ਨਹੀਂ ਹੁੰਦਾ।
ਸ਼ੂਗਰ ਦੇ ਕਾਰਨ ਸਰੋਸਿਸ ਨਹੀਂ ਹੁੰਦਾ। ਅਸਲ 'ਚ ਹੁੰਦਾ ਕੀ ਹੈ ਕਿ liver ਜਿਹੜਾ ਹੈਗਾ ਸਾਡਾ, ਅਸੀਂ ਹਰ ਇੱਕ ਬੰਦੇ ਦੀ ਜਿਹੜੀ
ਹੂੰ
DNA ਉਹ ਵੱਖਰਾ ਵੱਖਰਾ ਹੈ।
DNA ਵੱਖਰਾ ਵੱਖਰਾ।
ਹਰ ਇੱਕ ਬੰਦੇ ਦੀ ਜਿਹੜੀ ਪ੍ਰਵਿਰਤੀ ਹੈ ਨਾ, ਉਹ ਵੱਖਰੀ ਵੱਖਰੀ ਹੈ। ਵਾਤ, ਪਿੱਤ, ਕਫ, ਹੈ ਨਾ।
ਹੂੰ
ਕਿਸੇ ਚੀਜ਼ ਨੂੰ ਕੋਈ ਬੰਦਾ ਕਿਸੇ ਲੈਵਲ ਤੱਕ ਪਹੁੰਚਾ ਸਕਦਾ, ਕੋਈ ਬੰਦਾ ਕਿਸੇ ਲੈਵਲ ਤੱਕ ਪਹੁੰਚਾ ਸਕਦਾ। ਇਸ ਕਰਕੇ ਜਦੋਂ ਅਸੀਂ ਇਸ ਨਤੀਜੇ 'ਤੇ ਪਹੁੰਚੇ ਹਾਂ, ਸਾਡੇ ਕੋਲ ਪੇਸ਼ੈਂਟ ਆਉਂਦੇ, ਅਸੀਂ ਕੀ ਦੇਖਿਆ ਕਿ ਜਦੋਂ liver ਦੇ ਵਿੱਚ ਗਰਮੀ ਪੈਦਾ ਹੁੰਦੀ ਹੈ, ਜਿਹਨੂੰ ਇਨਫਲਾਮੇਸ਼ਨ ਵੀ ਕਈ ਵਾਰ ਕਹਿ ਦਿੰਦੇ ਆ, ਸੂਜਨ ਦਾ ਰੂਪ ਧਾਰਨ ਕਰ ਜਾਂਦੀ ਹੈ ਨਾ, ਤਾਂ ਜਦੋਂ liver ਦੇ ਵਿੱਚ ਗਰਮੀ ਪੈਦਾ ਹੁੰਦੀ ਹੈ ਤਾਂ ਉਦੋਂ ਇਹ ਪ੍ਰੋਬਲਮ ਜਿਹੜੀ ਹੈ ਵੱਧਦੀ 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 ਵੱਧ ਜਾਂਦੀ ਹੈ।
ਹੂੰ ਜੀ। ਹੂੰ ਹੂੰ
ਸ਼ੂਗਰ ਲੈਵਲ ਜਿਹੜਾ ਹੈਗਾ, liver ਨੇ ਰਿਲੀਜ਼ ਕਰਨਾ ਹੁੰਦਾ ਬਲੱਡ ਦੇ ਵਿੱਚ ਸ਼ੂਗਰ ਕਦੋਂ ਚਾਹੀਦਾ। ਆਪਾਂ ਰਾਤ ਨੂੰ ਖਾਣਾ ਖਾ ਕੇ ਪੈ ਗਏ, ਸਵੇਰੇ ਉੱਠਦੀ ਸਾਰ ਆਪਾਂ ਨੇ ਕੋਈ ਮਿੱਠੀ ਚੀਜ਼ ਇੱਦਾਂ ਤਾਂ ਖਾ ਨਹੀਂ ਲਈ, ਜਾਂ ਰਾਤ ਨੂੰ ਖਾਂਦੇ ਨਹੀਂ ਕੁਛ, ਸਾਰੀ ਰਾਤ ਸੁੱਤੇ ਪਏ ਰਹਿੰਦੇ ਹਾਂ, 12 ਘੰਟੇ ਲੰਘ ਜਾਂਦੇ।
ਹੂੰ ਬਿਲਕੁਲ। ਹੂੰ ਹੂੰ
ਤਾਂ ਜਿਸ ਵਕਤ ਵੀ ਸਾਡੇ ਬਲੱਡ ਦੇ ਵਿੱਚ ਸ਼ੂਗਰ ਦੀ ਜ਼ਰੂਰਤ ਹੈ ਤਾਂ liver ਨੇ ਉਹਨੂੰ ਨਾਲ ਦੀ ਨਾਲ ਰਿਲੀਜ਼ ਕਰ ਦੇਣਾ ਹੁੰਦਾ, ਜਿੰਨੀ ਕੁ ਜ਼ਰੂਰਤ ਹੈ ਉਹਨਾਂ ਕੁ ਰਿਲੀਜ਼ ਕਰ ਦੇਣਾ ਹੁੰਦਾ।
ਜਿੰਨੀ ਕੁ ਜ਼ਰੂਰਤ ਹੈ। ਹੂੰ
ਬਟ ਜਦੋਂ liver ਦੇ ਵਿੱਚ ਗਰਮੀ ਆ ਜਾਂਦੀ ਹੈ, ਅਸੀਂ ਕੋਈ ਗਰਮ ਦਵਾਈ ਖਾ ਲਈ, ਅਸੀਂ ਸਰਦੀਆਂ ਦੇ ਵਿੱਚ ਬਹੁਤ ਸਾਰੇ ਲੋਕਾਂ ਨੂੰ ਹੈਗੇ ਆ ਪੰਜੀਰੀ ਬਣਾ ਲਈ, ਘਿਓ ਬਣਾ ਲਿਆ, ਪਿੰਨੀਆਂ ਬਣਾ ਲਈਆਂ, ਇੱਦਾਂ ਦੀਆਂ ਚੀਜ਼ਾਂ ਹੈ ਨਾ, ਉਹ ਚੀਜ਼ਾਂ ਖਾ ਲਈਆਂ, ਜਾਂ ਕੋਈ ਹੋਰ ਜਿੱਦਾਂ ਚਾਹ ਦੇ ਵਿੱਚ ਕਈ ਤਰ੍ਹਾਂ ਦੇ ਗਰਮ ਮਸਾਲੇ ਅਸੀਂ ਯੂਜ਼ ਕਰਨ ਲੱਗ ਜਾਂਦੇ ਹਾਂ।
ਹੂੰ ਹੂੰ ਹੂੰ
ਹੁਣ ਬੰਦਾ ਇਹ ਤਾਂ ਦੇਖਦਾ ਨਹੀਂ ਗਾ ਕਿ ਉਹਦੀ ਪਹਿਲਾਂ ਹੀ ਪਿੱਤ ਵਧੀ ਹੋਈ ਹੈ, ਉਹਦੀ ਜਿਹੜੀ ਪ੍ਰਵਿਰਤੀ ਹੈ ਉਹ ਪਿੱਤ ਵੱਧਦੀ ਹੈ, ਉਹ ਗਰਮ ਚੀਜ਼ਾਂ ਖਾਂਦਾ, ਉਹ ਤਾਂ ਆਪਣੀ ਜਾਨ 'ਚ ਆਪਣੇ ਫਾਇਦੇ ਖਾਤਰ ਖਾਂਦਾ ਕਿ ਉੱਪਰ 'ਤੇ ਸਰਦੀ ਹੈ, ਮੈਂ ਗਰਮ ਚੀਜ਼ਾਂ ਖਾਵਾਂ ਅਤੇ ਮੈਂ ਠੀਕ ਰਹੂੰਗਾ ਨਾ।
ਹੂੰ ਹੂੰ
ਬਟ ਜਦੋਂ ਇੱਦਾਂ ਦੀਆਂ ਚੀਜ਼ਾਂ ਖਾ ਲੈਂਦਾ, ਉਹਦੇ liver 'ਚ ਗਰਮੀ ਪੈਦਾ ਹੋ ਜਾਂਦੀ ਹੈ। ਗਰਮੀ ਪੈਦਾ ਹੋਣ ਦੇ ਨਾਲ ਜਿਹੜਾ ਸ਼ੂਗਰ ਲੈਵਲ ਹੈ ਉਹ ਆਪਣੇ ਆਪ ਬਲੱਡ ਦੇ ਵਿੱਚ ਵਧਣਾ ਸ਼ੁਰੂ ਹੋ ਜਾਂਦਾ, ਅਨਕੰਟਰੋਲ ਹੋ ਕੇ ਜਾਣਾ ਸ਼ੁਰੂ ਹੋ ਜਾਂਦਾ। ਅਤੇ ਬੰਦਾ ਚੈੱਕ ਕਰਾਉਂਦਾ, ਬੰਦੇ ਨੂੰ ਲੱਗਦਾ ਕਿ ਉਹਨੂੰ ਸ਼ੂਗਰ ਹੋ ਗਿਆ, ਉਹ ਸ਼ੂਗਰ ਦੀਆਂ ਦਵਾਈਆਂ ਸ਼ੁਰੂ ਕਰ ਦਿੰਦਾ, ਟੈਬਲੇਟ ਸ਼ੁਰੂ ਕਰ ਦਿੰਦਾ ਜਾਂ ਇਨਸੂਲਿਨ ਦਾ ਇੰਜੈਕਸ਼ਨ ਸ਼ੁਰੂ ਕਰ ਦਿੰਦਾ।
ਜਿਸ ਨਾਲ ਹਾਂ। ਹੂੰ
ਹੌਲੀ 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 ਹੁੰਦਾ ਕੀ ਹੈ, ਫਿਰ ਉਹ 2-3 ਸਾਲ ਜਿੱਦਾਂ ਲੋਕਾਂ ਦੇ ਫੋਨ ਆਏ, ਜਿਵੇਂ ਲੋਕਾਂ ਨੇ ਦੱਸਿਆ ਕਿ ਇੱਦਾਂ ਮੈਂ ਤਾਂ ਜੀ 3 ਸਾਲ ਸ਼ੂਗਰ ਰਿਹਾ, ਉਹ ਤੋਂ ਬਾਅਦ ਮੇਰਾ ਆਪ ਦਿੱਕਤ ਆ ਗਈ, ਮੇਰਾ ਫਿਰ ਮੈਨੂੰ ਸਰੋਸਿਸ ਹੋ ਗਿਆ।
ਹੂੰ
ਉਹ ਤਾਂ ਉਹਨੇ ਚੈੱਕ ਹੀ ਨਹੀਂ ਕਰਾਇਆ, ਕਿਉਂਕਿ ਅਲਟਰਾਸਾਊਂਡ ਤਾਂ ਉਹਨੇ ਕਰਾਇਆ ਹੀ ਨਹੀਂ, ਉਹ ਤਾਂ ਸਿਰਫ liver ਦਾ ਟੈਸਟ ਕਰਾਉਂਦਾ ਰਿਹਾ,
ਹੂੰ ਹੂੰ
ਚਾਹੇ ਉਹ ਬਲੱਡ ਲੈ ਕੇ ਕਰਾਉਂਦਾ ਰਿਹਾ, ਚਾਹੇ ਉਹ ਦੂਜੇ ਲੋਟ ਕਰਾਉਂਦਾ ਰਿਹਾ, ਹੈ ਨਾ।
ਜੀ।
3 ਸਾਲ 3 ਮਹੀਨੇ ਵਾਲੀ ਕਰਾਉਂਦਾ ਰਿਹਾ HbA1c, ਹੈ ਨਾ, ਅਤੇ ਚਾਹੇ ਉਹ ਦੂਜੀ ਕਰਾਉਂਦਾ ਰਿਹਾ ਖਾਲੀ ਪੇਟ ਫਾਸਟਿੰਗ ਵਾਲੀ, ਰੈਂਡਮ ਵਾਲੀ ਦੂਜੀ ਕਰਾਉਂਦਾ ਰਿਹਾ, ਅਤੇ ਉਹ ਸ਼ੂਗਰ ਦੇ ਵਿੱਚ ਅਲਝਿਆ ਰਿਹਾ।
ਹੂੰ ਹਾਂ, ਫਾਸਟਿੰਗ ਵਾਲੀ, ਹਾਂਜੀ।
ਉਹਨੇ ਆਪਣਾ ਅਲਟਰਾਸਾਊਂਡ ਵਗੈਰਾ ਜਾਂ ਫਾਈਬਰੋ ਸਕੈਨ ਕਰਾਇਆ ਹੀ ਨਹੀਂ। ਉਹਨੇ ਕਦੋਂ ਕਰਾਇਆ? ਜਦ ਉਹਨੂੰ ਹੋਰ ਸਾਰੀਆਂ ਦਿੱਕਤਾਂ ਆਉਣ ਲੱਗ ਗਈਆਂ। ਹੋਰ ਕੀ ਦਿੱਕਤਾਂ ਆਉਣ ਲੱਗ ਗਈਆਂ?
ਹੂੰ
ਜਦੋਂ ਉਹਨੂੰ ਭੁੱਖ ਬਹੁਤ ਪ੍ਰੋਬਲਮ ਆਉਣ ਲੱਗ ਗਈ ਭੁੱਖ ਦੇ ਵਿੱਚ, ਜਦੋਂ ਉਹਨੂੰ ਬਹੁਤ ਜ਼ਿਆਦਾ ਕਬਜ਼ ਰਹਿਣ ਲੱਗ ਗਈ, ਜਦ ਉਹਨੂੰ ਨੀਂਦ ਦੇ ਵਿੱਚ ਪ੍ਰੋਬਲਮ ਆਉਣ ਲੱਗ ਗਈ, ਜਦ ਉਹਦੀ ਬਾਡੀ ਦੇ ਉੱਤੇ ਖਾਰਸ਼ ਰਹਿਣ ਲੱਗ ਗਈ, ਜਦੋਂ ਉਹਦੀ ਬਾਡੀ ਦੇ ਉੱਤੇ ਚਟਾਕ ਪੈਣ ਲੱਗ ਗਏ, ਜਦੋਂ ਉਹਦੀ ਬਾਡੀ ਇੱਦਾਂ ਦੀ ਖੁਰਦਰੀ ਹੋਣ ਲੱਗ ਗਈ ਕਿ ਸ਼ਕਲੋਂ ਬੇਸ਼ਕਲ ਹੋ ਗਿਆ, ਜਦ ਉਹਦੇ ਚਿਹਰੇ ਦੇ ਰੰਗ ਦੇ ਵਿੱਚ ਫਰਕ ਪੈਣਾ ਸ਼ੁਰੂ ਹੋ ਗਿਆ, ਕਿੱਥੇ ਚਿਹਰੇ ਤੇ ਗਲੋ ਹੁੰਦੀ ਹੈ, ਕਿੱਥੇ ਚਿਹਰੇ ਦਾ ਰੁੱਖਾਪਣ ਆ ਜਾਣਾ।
ਹੂੰ ਹੂੰ
ਜਦ ਇਹਨਾਂ ਚੀਜ਼ਾਂ ਦੇ ਵਿੱਚ ਪ੍ਰੋਬਲਮ ਆਈ, ਫਿਰ ਕਿਸੇ ਉਹ ਡਾਕਟਰ ਕੋਲ, ਸਿਆਣੇ ਕੋਲ ਗਿਆ ਜਾਂ ਡਾਕਟਰ ਨੇ ਸਲਾਹ ਦਿੱਤੀ ਕਿ ਤੂੰ ਆਪਣਾ ਇੱਕ ਅਲਟਰਾਸਾਊਂਡ ਜਾਂ ਫਾਈਬਰੋ ਸਕੈਨ ਕਰਾ।
ਯਾਨੀ ਜਿਨ੍ਹਾਂ ਨੂੰ ਸ਼ੂਗਰ ਦੀ ਦਿੱਕਤ ਇਸ ਵਕਤ ਚੱਲ ਰਹੀ ਹੈ, ਜੇ ਹੁਣ ਉਹ ਵੀਡੀਓ ਵੇਖ ਰਹੇ ਨੇ ਤਾਂ ਉਹ ਉਹਨਾਂ ਨੂੰ ਅਲਟਰਾਸਾਊਂਡ ਇੱਕ ਵਾਰ ਕਰਵਾਉਣਾ ਚਾਹੀਦਾ ਹੈ।
ਜਿਹਨੂੰ ਵੀ ਸ਼ੂਗਰ ਦੀ ਪ੍ਰੋਬਲਮ ਹੈ, ਜਿਹਨੂੰ ਵੀ ਸ਼ੂਗਰ ਦੀ ਪ੍ਰੋਬਲਮ ਹੈ, ਮੈਂ ਉਹਨੂੰ ਹਮੇਸ਼ਾ ਹੀ ਇਹ ਗੱਲ ਕਹਿਣਾ ਕਿ ਉਹਨਾਂ ਨੂੰ ਆਪਣਾ ਇੱਕ ਅਲਟਰਾਸਾਊਂਡ ਤੇ ਇੱਕ LFT, ਦੋ ਟੈਸਟ ਨੇ। LFT ਦਾ ਮਤਲਬ liver ਫੰਕਸ਼ਨ ਟੈਸਟ। Liver ਦੇ ਜਿੰਨੇ ਵੀ ਫੰਕਸ਼ਨ ਨੇ, SGOT ਹੈ, SGPT ਹੈ, ਹਨਾ, ਇਹ 'ਚ ਸਾਰੀਆਂ ਚੀਜ਼ਾਂ, ਅਲਕਾਲਾਈਨ ਹੈ, ਫਾਸਫੋਰਸ, ਇਹ ਸਾਰੀਆਂ ਚੀਜ਼ਾਂ ਕਿੰਨੀਆਂ ਗੁਣਵੱਤਾ, ਜਿੰਨਾ ਉਹਦੇ ਮਿਆਰ ਹੈਗਾ ਵੀ ਉਨੀਆਂ ਹੀ ਹੈ ਕਿ ਉਹ ਤੇ ਵੱਧ ਹੈ। ਤੁਹਾਡੇ SGOT, SGPT ਅਗਰ 20-25 ਤੋਂ ਕ੍ਰਾਸ ਹੁੰਦੇ ਆ ਤਾਂ it means ਤੁਹਾਡੇ liver ਦੇ ਵਿੱਚ ਪ੍ਰੋਬਲਮ ਹੈ ਜਿਹੜੀ ਉਹ ਆ ਚੁੱਕੀ ਹੈ। ਤੁਹਾਨੂੰ ਇਹ ਤੇ ਧਿਆਨ ਦੇਣ ਦੀ ਜ਼ਰੂਰਤ ਹੈ।
ਉਹ ਆ ਚੁੱਕੀ ਹੈ।
ਕਈ ਵਾਰ ਕੀ ਹੁੰਦਾ ਕਿ ਬੰਦਾ ਇਹਨਾਂ ਚੀਜ਼ਾਂ ਵੱਲ ਧਿਆਨ ਨਹੀਂ ਦਿੰਦਾ ਜਾਂ ਕੀ ਕਰਦਾ ਹੈ ਕਿ ਉਹਨੇ LFT ਤਾਂ ਕਰਾ ਲਈ, ਉਹ ਕਹਿੰਦਾ ਜੀ ਮੈਨੂੰ ਕੋਈ ਪ੍ਰੋਬਲਮ ਨਹੀਂ, ਮੇਰੇ ਜਿਹੜੇ SGOT, SGPT main enzyme ਮੰਨੇ ਜਾਂਦੇ liver ਦੇ, ਵੀ ਇਹ ਬਿਲਕੁਲ ਸਹੀ ਨੇ। ਬਟ ਜਦੋਂ ਉਹ ਅਲਟਰਾਸਾਊਂਡ ਕਰਾਉਂਦਾ ਹੈ, ਉਹ ਅਲਟਰਾਸਾਊਂਡ ਪਹਿਲਾਂ ਤਾਂ ਕਰਾਉਂਦਾ ਹੀ ਨਹੀਂ, ਉਹ ਕਹਿੰਦਾ ਮੇਰਾ liver ਸਹੀ ਹੈ, ਕੋਈ ਦਿੱਕਤ ਨਹੀਂ। ਅਲਟਰਾਸਾਊਂਡ ਜਦੋਂ ਕਰਾਉਂਦਾ, ਫਿਰ ਅਲਟਰਾਸਾਊਂਡ ਦੇ ਵਿੱਚ ਫੈਟੀ ਆ ਜਾਂਦਾ ਆ।
ਤੇ ਉਹ ਫੈਟੀ ਹੋਣ ਦੇ ਨਾਲ ਸ਼ੂਗਰ ਦੀ
ਜਦੋਂ ਫੈਟੀ ਆ ਜਾਂਦਾ ਆ ਤਾਂ ਫਿਰ ਉਹ ਪ੍ਰੋਬਲਮ ਜਿਹੜੀ ਹੈ ਵੱਧਦੀ ਚਲੇ ਜਾਂਦੀ ਹੈ। ਉਹ ਹੁਣ ਐਲੋਪੈਥੀ ਦੇ ਵਿੱਚ ਜੇ ਆਪਾਂ ਕਹਿ ਦਈਏ, ਮੈਂ ਐਲੋਪੈਥੀ ਨੂੰ ਮਾੜਾ ਨਹੀਂ ਕਹਿੰਦਾ, ਜਿੱਥੇ ਜਾ ਕੇ ਸਰੋਸਿਸ ਦੀ ਗੱਲ ਹੈ, ਸਰੋਸਿਸ ਦੇ ਵਿੱਚ ਤਾਂ liver ਟ੍ਰਾਂਸਪਲਾਂਟ ਕਰਨਾ ਪੈਂਦਾ ਹੈ ਜਦੋਂ ਲਾਸਟ ਸਟੇਜ ਆ ਜਾਂਦੀ ਹੈ। ਸਰੋਸਿਸ ਨੂੰ liver ਦੀ ਲਾਸਟ ਸਟੇਜ ਗਿਣਿਆ ਜਾਂਦਾ ਹੈ ਐਲੋਪੈਥੀ ਦੇ ਵਿੱਚ। ਹੁਣ ਬਹੁਤ ਸਾਰੀਆਂ ਫੋਨ ਕਾਲ ਇਦਾਂ ਦੀਆਂ ਆਉਂਦੀਆਂ ਨੇ ਸਾਨੂੰ ਕਿ ਜੀ ਐਲੋਪੈਥੀ ਦੇ ਵਿੱਚ ਤਾਂ ਡਾਕਟਰਾਂ ਨੇ ਸਾਨੂੰ ਇਹ ਸਲਾਹ ਦਿੱਤੀ ਹੈ ਕਿ ਤੁਹਾਡੇ liver ਦੇ ਵਿੱਚ ਸਰੋਸਿਸ ਹੈ, ਇਹ ਠੀਕ ਨਹੀਂ ਹੋ ਸਕਦਾ ਪੂਰੀ ਜ਼ਿੰਦਗੀ।
ਇਹ ਠੀਕ ਨਹੀਂ ਹੋ ਸਕਦਾ।
ਇਹਦਾ ਇੱਕ ਇੱਕ ਹੱਲ ਹੈਗਾ, ਇਹਨੂੰ ਬਦਲਿਆ ਜਾ ਸਕਦਾ ਹੈ। ਬਦਲਿਆ ਮਤਲਬ ਕੋਈ ਇਹ ਨਹੀਂ ਹੈਗਾ ਕਿ ਕਿਤੋਂ ਲਿਆ ਕੇ ਖਰੀਦ ਕੇ ਇਹਨੂੰ ਪਾ ਦੇਣਾ ਹੈ। ਕਿਸੇ ਦੂਸਰੇ ਵਿਅਕਤੀ ਦਾ ਕੁਝ ਪਾਰਟ liver ਦਾ ਲਿਆ ਜਾਂਦਾ ਹੈ, ਉਹਨੂੰ ਉਹਦੇ ਚੋਂ ਕੱਟ ਕੇ ਦੂਸਰੇ ਬੰਦੇ ਦੇ ਸਟਿਚ ਕੀਤਾ ਜਾਂਦਾ ਹੈ। ਇੱਕ ਡਾਕਟਰ, ਇੱਕ ਲੰਮਾ ਪ੍ਰੋਸੈਸ ਹੈ ਜਿਹੜਾ ਕਿ ਬਹੁਤ ਖਰਚੀਲਾ ਹੈ, 60 ਤੋਂ 70 ਲੱਖ ਰੁਪਈਆ ਉਹਦੇ 'ਚ ਖਰਚਾ ਆ ਜਾਂਦਾ ਹੈ ਤੇ ਹਰ ਇੱਕ ਬੰਦੇ ਦੇ ਇਹ ਵੱਸ ਦੀ ਗੱਲ ਨਹੀਂ ਹੈਗੀ।
ਖਰਚਾ ਜਿਹੜਾ
ਉਸ ਤੋਂ ਬਾਅਦ ਵੱਸ ਦੀ ਗੱਲ ਤਾਂ ਇੱਥੋਂ ਤੱਕ ਵੀ ਨਹੀਂ ਕਿ ਉਹਦੇ ਪੇਟ ਦੇ ਵਿੱਚ ਪਾਣੀ ਭਰਨ ਲੱਗ ਜਾਂਦਾ ਹੈ। ਜਦੋਂ ਪਾਣੀ ਭਰਦਾ ਤਾਂ ਬਾਡੀ ਦੇ ਵਿੱਚ ਖਾਸ ਤਰ੍ਹਾਂ ਦਾ ਪ੍ਰੋਟੀਨ ਹੈ, ਐਲਬੂਮਿਨ ਜਿਹਨੂੰ ਕਹਿੰਦੇ ਆ, ਉਹ ਬਾਡੀ 'ਚ ਘਟਣ ਲੱਗ ਜਾਂਦਾ। ਫਿਰ ਉਹਦਾ ਇੱਕ ਇੱਕ ਇੰਜੈਕਸ਼ਨ 5000 ਤੋਂ ਲੈ ਕੇ 7000 ਤੱਕ ਦਾ ਲਾਇਆ ਜਾਂਦਾ, ਜਿਹੜੇ ਹਫਤੇ ਦੇ ਵਿੱਚ ਲੋਕਾਂ ਦੇ ਤਿੰਨ ਤਿੰਨ ਵੀ ਲੱਗਦੇ ਆ। ਮਤਲਬ ਇੰਨਾ ਮਹਿੰਗਾ ਖਰਚੀਲਾ ਇਹ ਸਿਸਟਮ ਹੋ ਜਾਂਦਾ ਹੈ।
ਜੇ ਆਪਾਂ ਇਸ ਦਵਾਈ ਦੀ ਗੱਲ ਕਰਦੇ ਹਾਂ ਸਰ, ਤਾਂ ਇਸ ਦਵਾਈ ਦੇ ਵਿੱਚ ਕੀ ਹੈ, ਇਹ ਕਿਵੇਂ ਕੰਟਰੋਲ ਕਰਦੀ ਹੈ?
ਇਹ ਤਾਂ ਸਰ ਸ਼ੂਗਰ ਦੀ ਦਵਾਈ ਹੈਗੀ ਹੈ ਜਿਹੜੀ ਆਪਾਂ ਸਵੇਰ ਤੇ ਸ਼ਾਮ ਇੱਕ ਇੱਕ ਚਮਚ ਦੇਣੀ ਹੁੰਦੀ ਹੈ।
ਇਹ ਇਕੱਲਾ ਸ਼ੂਗਰ ਕੰਟਰੋਲ ਨਹੀਂ ਕਰਦੀ। ਸਾਡੀਆਂ ਜਿੰਨੀਆਂ ਵੀ ਦਵਾਈਆਂ ਹੈਗੀਆਂ, ਮੈਂ ਦਰਸ਼ਕਾਂ ਨੂੰ ਇਹ ਗੱਲ ਖਾਸ ਤੌਰ ਤੇ ਦੱਸਣੀ ਚਾਹੁੰਦਾ ਕਿ ayurveda ਦੇ ਵਿੱਚ ਜਿਹੜੀ ਵੀ ਦਵਾਈ ਆ, ਉਹ ਡਿਜ਼ੀਜ਼ ਨੂੰ ਇਕੱਲਾ ਕੰਟਰੋਲ ਨਹੀਂ ਕਰਦੀ, ਉਹ ਜਿਹੜੇ ਅੰਗ ਦੇ ਵਿੱਚ ਪ੍ਰੋਬਲਮ ਹੈਗੀ ਆ, ਹੁਣ ਤੁਹਾਡੀ ਪੈਨਕ੍ਰੀਆਸ ਜਿਹੜੀ ਹੈਗੀ ਆ, ਜਿਹਨੇ ਇਨਸੂਲਿਨ ਬਣਾਉਣਾ ਹੁੰਦਾ, ਇਨਸੂਲਿਨ ਦੇ ਜਿਹੜੇ ਸੈੱਲ ਹੈਗੇ ਆ, ਉਹ ਬਾਡੀ ਦੇ ਵਿੱਚ ਐਬਜ਼ੌਰਬ ਕਰਦੇ ਆ ਸ਼ੂਗਰ ਨੂੰ। ਜਿਹੜਾ ਫਾਲਤੂ ਸ਼ੂਗਰ ਹੈ, ਜਿਹੜਾ ਸ਼ੂਗਰ ਸਾਨੂੰ ਨਹੀਂ ਚਾਹੀਦਾ, ਉਹ ਸ਼ੂਗਰ ਨੂੰ ਲੈ ਕੇ ਸਰੀਰ ਤੋਂ ਬਾਹਰ ਕੱਢ ਦਿੰਦੇ ਆ।
ਅੱਛਾ, ਉਹ ਸ਼ੂਗਰ ਤੋਂ ਲੈ ਕੇ ਉਹਨੂੰ ਬਾਹਰ ਕੱਢ ਦਿੰਦੇ ਨੇ।
ਪੈਨਕ੍ਰੀਆਸ ਜਿਹੜੀ ਹੈਗੀ ਹੈ, ਪੈਨਕ੍ਰੀਆਸ ਦਾ ਕੰਮ ਹੀ ਇਹ ਹੈਗਾ।
ਜੇ ਕਿਸੇ ਦੀ ਪੈਂਕਰੀਆਸ ਨਹੀਂ ਵਰਕ ਕਰ ਰਹੀ ਤਾਂ ਇਹ ਵਰਕ ਕਰਨ ਲੱਗ ਦੂ?
ਹਾਂ, ਇਹ ਉਹੀ ਜਿਹੜੀ ਇਹ ਦਵਾਈ ਤੁਹਾਨੂੰ ਮੈਂ ਦਿਖਾ ਰਿਹਾ ਹਾਂ, ਇਹ ਉਹੀ ਹੈ ਕਿ ਇਹ ਪੈਨਕ੍ਰੀਆਸ ਨੂੰ ਹੀ ਸਹੀ ਕਰਦੀ ਹੈ। ਜਦੋਂ ਤੁਹਾਡੀ ਪੈਨਕ੍ਰੀਆਸ ਸਹੀ ਹੋ ਜਾਂਦੀ ਹੈ, ਪੈਨਕ੍ਰੀਆਸ ਨੂੰ ਸਹੀ ਹੋਣ ਨੂੰ ਕੋਈ ਇਹ ਚੁਟਕੀ ਦਾ ਖੇਲ ਨਹੀਂ ਹੈਗਾ। 2 ਤੋਂ 6 ਮਹੀਨੇ ਦਾ ਸਮਾਂ ਲੱਗ ਜਾਂਦਾ, ਕਈ ਵਾਰ ਇਹ ਤੋਂ ਵੀ ਵੱਧ ਲੱਗ ਜਾਂਦਾ, ਬਟ ਤੁਹਾਨੂੰ ਜਿਹੜੇ ਇਹਦੇ ਰਿਜ਼ਲਟ ਨੇ, ਉਹ 15-20 ਦਿਨਾਂ ਦੇ ਵਿੱਚ ਮਿਲਣੇ ਸ਼ੁਰੂ ਹੋ ਜਾਂਦੇ ਆ। ਤੁਹਾਡੀ ਜਿਹੜੀ ਪਹਿਲਾਂ ਕੋਈ ਮੈਡੀਸਨ ਚੱਲ ਰਹੀ ਹੁੰਦੀ ਹੈ ਸ਼ੂਗਰ ਦੀ, ਉਹ ਤੋਂ ਤੁਹਾਨੂੰ ਰਾਹਤ ਮਿਲਣ ਲੱਗ ਜਾਂਦੀ ਹੈ, ਉਹ ਮੈਡੀਸਨ ਤੁਹਾਡੀ ਘਟਣ ਲੱਗ ਜਾਂਦੀ ਹੈ। ਫਾਰ ਐਗਜ਼ਾਮਪਲ, ਤੁਸੀਂ 1000 mg ਦੀ ਇੱਕ ਗੋਲੀ ਸਵੇਰ ਇੱਕ ਸ਼ਾਮ ਲੈ ਰਹੇ ਸੀ, ਤਾਂ 15 ਦਿਨ ਤੋਂ ਲੈ ਕੇ 1 ਮਹੀਨੇ ਦੇ ਵਿੱਚ ਉਹ ਡੋਜ਼ ਜਿਹੜੀ ਆ, ਉਹ ਘਟਣੀ ਸ਼ੁਰੂ ਹੋ ਜਾਂਦੀ ਹੈ।
ਜਿਵੇਂ ਆ ਕੈਪਸੂਲ ਨੇ, ਇਹ ਇਹਨਾਂ ਦੇ ਵਿੱਚ
ਇਹ ਕੈਪਸੂਲ ਸਰ ਅਸੀਂ ਇਹਦੇ ਨਾਲ ਦਿੰਨੇ ਆ। ਇਹ ਕੈਪਸੂਲ ਵੀ ਸਵੇਰੇ ਤੇ ਸ਼ਾਮ ਪਾਣੀ ਦੇ ਨਾਲ ਇੱਕ ਇੱਕ ਕੈਪਸੂਲ ਲੈਣਾ ਹੁੰਦਾ।
ਇਹ ਵੀ ਨਾਲ ਲੈਣਾ ਆ, ਫਿਰ ਇਹ ਕੈਪਸੂਲ ਹੋ ਗਿਆ।
ਇਹ ਕੈਪਸੂਲ ਇਹ ਲੈਣਾ ਹੁੰਦਾ ਹੈ ਨਾ। ਜਿਹਨੂੰ ਹੋਰ ਵੀ ਜ਼ਿਆਦਾ ਪ੍ਰੋਬਲਮ ਹੈ, ਆਹ ਇੱਕ ਮੈਡੀਸਨ ਹੈਗੀ ਹੈ, ਇਹਦਾ ਮੈਂ ਦੱਸ ਵੀ ਦਿੰਦਾ, ਇਹ ਕੁੱਲੂ ਦੀਆਂ ਪਹਾੜੀਆਂ ਦੇ ਵਿੱਚ ਹੁੰਦੀ ਹੈ। ਇਹਦਾ ਨਾਮ ਜੇ ਮੈਂ ਲੈ ਦਿਆਂ ਤਾਂ ਫਿਰ ਹਰ ਇੱਕ ਬੰਦਾ ਇਹਨੂੰ ਕਾਪੀ ਕਰ ਸਕਦਾ। ਇਹ ਇੰਨੀ ਕੁ ਕੌੜੀ ਮੈਡੀਸਨ ਹੈ ਕਿ ਇਹਨੂੰ ਤੁਸੀਂ ਇਦਾਂ ਡਾਇਰੈਕਟਲੀ ਖਾ ਨਹੀਂ ਸਕਦੇ।
ਇੰਨੀ ਕੌੜੀ ਹੈ ਇਹ?
ਹਾਂ, ਜਦੋਂ ਇਹਨੂੰ ਤੋੜਿਆ ਜਾਂਦਾ ਹੈ ਤਾਂ ਤੋੜਿਆ ਵੀ ਦਸਤਾਨੇ ਵਗੈਰਾ ਪਾ ਕੇ ਤੋੜਿਆ ਜਾਂਦਾ ਹੈ। ਉੱਥੇ ਲੇਬਰ ਲਾਈ ਜਾਂਦੀ ਹੈ ਕੁੱਲੂ ਦੀਆਂ ਪਹਾੜੀਆਂ ਦੇ ਵਿੱਚ। ਇਹ ਕੁੱਲੂ ਤੋਂ ਲੈ ਕੇ ਮਨਾਲੀ, ਮਨੀਕਰਨ ਸਾਹਿਬ, ਬਰਸੈਣੀ, ਇਸ ਏਰੀਏ ਦੇ ਵਿੱਚ ਇੱਕ ਜਾਂ ਕਸੌਲ, ਇਸ ਏਰੀਏ ਦੇ ਵਿੱਚ, ਇੰਨੇ ਕੁ ਏਰੀਏ ਦੇ ਵਿੱਚ ਇਹ ਬੂਟੀ ਹੁੰਦੀ ਹੈ। ਸੋ ਇਸ ਬੂਟੀ ਦੇ ਵਿੱਚ ਜਿਹੜੀ ਹੈਗੀ ਆ, ਇਹ ਬਹੁਤ ਕੌੜੀ ਹੁੰਦੀ ਹੈ। ਇਹਨੂੰ ਡਾਇਰੈਕਟਲੀ ਤੁਸੀਂ ਯੂਜ਼ ਨਹੀਂ ਕਰ ਸਕਦੇ। ਹੱਥਾਂ ਦੇ ਵਿੱਚ ਦਸਤਾਨੇ ਪਾ ਕੇ ਇਹਨੂੰ ਤੋੜਿਆ ਜਾਂਦਾ। ਫਿਰ ਇਹ ਕੈਪਸੂਲਾਂ ਦੇ ਵਿੱਚ ਵੀ ਇਸੇ ਕਰਕੇ ਭਰੀ ਹੋਈ ਹੈ, ਕਿਉਂਕਿ ਜੇ ਇਹਨੂੰ ਤੁਸੀਂ ਦੂਜੇ ਲੋਟ ਖਾਓਗੇ ਤਾਂ ਮੂੰਹ ਇੰਨਾ ਕੌੜਾ ਹੋ ਜਾਊਗਾ ਕਿ ਸਾਰੀ ਦਿਹਾੜੀ ਭਾਵੇਂ ਚੀਨੀ ਖਾਈ ਜਾਓ, ਫਰੂਟ ਖਾਈ ਜਾਓ, ਕੁਝ ਵੀ ਖਾਈ ਜਾਓ, ਮੂੰਹ ਤੁਹਾਡਾ ਕੌੜੇ ਦਾ ਕੌੜਾ ਹਾਂਜੀ।
ਕੌੜੇ ਦਾ ਕੌੜਾ ਹੀ ਰਹੂਗਾ। ਤੇ ਇਹ ਸ਼ੂਗਰ ਜਾਣੀ ਇਹਦੇ ਨਾਲ ਕੰਟਰੋਲ ਹੋਣੀ ਸ਼ੁਰੂ ਹੋ ਜਾਂਦੀ ਹੈ।
ਹਾਂਜੀ। ਸੋ ਆ ਦੋ ਸ਼ੀਸ਼ੀਆਂ ਤੁਸੀਂ ਦੇਖ ਰਹੇ ਹੋ, ਇਹ ਸ਼ੂਗਰ ਦੀਆਂ ਹੀ ਹੈ। ਪੂਰਾ ਪੈਕੇਜ ਹੈ 15 ਦਿਨ ਦਾ। ਇੱਕ ਚਮਚਾ ਸਵੇਰੇ, ਇੱਕ ਚਮਚਾ ਸ਼ਾਮ, ਦੋਨੋਂ ਟਾਈਮ ਲੈਣਾ ਹੁੰਦਾ। ਉਸ ਤੋਂ ਬਾਅਦ ਅੱਧਾ ਘੰਟਾ ਤੁਸੀਂ ਕੁਝ ਨਹੀਂ ਖਾਣਾ ਹੁੰਦਾ। ਤੁਹਾਡਾ 15 ਦਿਨਾਂ ਦੇ ਵਿੱਚ ਸ਼ੂਗਰ ਲੈਵਲ ਹੈ ਜਿਹੜਾ ਕੰਟਰੋਲ ਹੋਣਾ ਸ਼ੁਰੂ ਹੋ ਜਾਂਦਾ।
ਕੰਟਰੋਲ ਹੋਣਾ ਸ਼ੁਰੂ ਹੋ ਜਾਂਦਾ।
ਹੁਣ ਉਸ ਤੋਂ ਬਾਅਦ ਇੱਕ ਵੱਡੀ ਗੱਲ ਤੁਹਾਨੂੰ ਮੈਂ ਹੋਰ ਜਿਹੜੀ ਦੱਸਣੀ ਆ, ਉਹ ਇਹ ਆ ਕਿ ਜਦੋਂ liver ਦੇ ਵਿੱਚ ਪ੍ਰੋਬਲਮ ਹੁੰਦੀ ਹੈ, ਹੁਣ ਇਹ ਗੱਲ ਤਾਂ ਕਲੀਅਰ ਹੋ ਗਈ ਕਿ ਸ਼ੂਗਰ ਦੇ ਕਾਰਨ ਸਿਰੋਸਿਸ ਨਹੀਂ ਹੁੰਦਾ, liver ਦੇ ਵਿੱਚ ਪ੍ਰੋਬਲਮ ਹੋਣ ਕਰਕੇ ਸਿਰੋਸਿਸ ਹੁੰਦਾ, ਸ਼ੂਗਰ ਹੁੰਦਾ।
liver ਨੂੰ ਤੁਹਾਨੂੰ
ਆਪਾਂ ਉਹ ਚੈੱਕ ਹੀ ਨਹੀਂ ਕਰਾਉਂਦੇ। ਕਈ ਵਾਰ ਤਾਂ ਆਪਾਂ ਨੂੰ ਉਹ ਟੈਸਟਾਂ ਦਾ ਹੀ ਨਹੀਂ ਪਤਾ ਹੁੰਦਾ। ਹੁਣ ਫਾਈਬਰੋਸਕੈਨ ਦਾ ਆਮ ਨਾਰਮਲ ਪਿੰਡਾਂ 'ਚ ਰਹਿਣ ਵਾਲੇ ਲੋਕਾਂ ਨੂੰ ਪਤਾ ਹੀ ਨਹੀਂ ਹੁੰਦਾ ਕਿ ਫਾਈਬਰੋਸਕੈਨ ਹੁੰਦਾ ਕੀ ਹੈ।
ਬਿਲਕੁਲ।
4-5 ਹਜ਼ਾਰ ਦੇ ਵਿੱਚ ਹੁੰਦਾ। ਉਹ ਥਿਕਨੈਸ ਦੱਸਦਾ liver ਦੀ ਕਿ ਕਿੰਨੀ ਥਿਕਨੈਸ ਹੈ। ਉਹਨੂੰ ਲਿਖਿਆ ਹੁੰਦਾ KPA।
KPA।
ਹਾਂ, KPA ਲਿਖਿਆ ਹੁੰਦਾ ਵੀ ਇਹਦੀ ਥਿਕਨੈਸ ਕਿੰਨੀ ਹੈ। ਉਹ 2 ਤੋਂ ਲੈ ਕੇ 5 ਤੱਕ ਰਹਿਣੀ ਚਾਹੀਦੀ ਹੈ, ਪਰ ਸਾਡੇ ਕੋਲ ਜਿਹੜੇ ਪੇਸ਼ੈਂਟ ਆਏ ਆ 75 ਤੱਕ ਆਏ ਆ। ਹਾਂ, ਜਿਹੜੀ ਚੀਜ਼ 2 ਤੋਂ ਲੈ ਕੇ 5 ਤੱਕ ਰਹਿਣੀ ਚਾਹੀਦੀ ਹੈ, 75 ਤੱਕ ਪੇਸ਼ੈਂਟ ਆਏ ਆ liver ਸਿਰੋਸਿਸ ਦੇ, ਉਹ ਬਿਲਕੁਲ ਠੀਕ ਹੋ ਕੇ ਗਏ ਆ, ਬਿਲਕੁਲ ਠੀਕ ਹੋ ਕੇ ਗਏ ਆ, ਉਹ ਵੀ ਬੰਦ ਹੋ ਚੁੱਕੀ ਹੈ।
75 ਤੱਕ। ਬਿਲਕੁਲ ਠੀਕ ਹੋ ਕੇ ਗਏ ਨੇ। ਹੁਣ ਦਵਾਈ ਜਿਹੜੀ ਆ ਉਹ ਵੀ ਬੰਦ ਹੋ ਚੁੱਕੀ ਹੈ ਉਹਨਾਂ ਦੀ।
ਸੋ ਇਸ ਕਰਕੇ ਜਿਸ ਵੀ ਬੰਦੇ ਦਾ ਵੀਰ ਜਿਹਨੂੰ ਸ਼ੂਗਰ ਹੈ, ਉਹਨੂੰ ਇਹ ਦੋ ਟੈਸਟ LFT ਤੇ ਪੂਰੇ ਪੇਟ ਦਾ ਅਲਟਰਾਸਾਊਂਡ, ਇਹ ਦੋ ਕਰਾ ਲੈਣੇ ਚਾਹੀਦੇ ਆ।
ਅਲਟਰਾਸਾਊਂਡ।
ਅਗਰ ਇਹਨਾਂ ਦੇ ਵਿੱਚ ਦਿੱਕਤ ਆਉਂਦੀ ਹੈ ਤਾਂ ਤੀਸਰਾ ਟੈਸਟ ਜਿਹੜਾ ਹੈਗਾ ਉਹ ਫਾਈਬਰੋਸਕੈਨ ਹੈ। ਉਹ ਇਹ ਦੱਸਦਾ ਕਿ ਤੁਹਾਡਾ liver ਕਿੰਨੇ ਪਰਸੈਂਟ ਖਰਾਬ ਹੋ ਚੁੱਕਿਆ ਹੈ।
ਯਾਨੀ ਜੇ ਸ਼ੂਗਰ ਦੇ ਨਾਲ ਜੂਝ ਰਹੇ ਹੋ ਤਾਂ ਤੁਹਾਨੂੰ ਅਲਟਰਾਸਾਊਂਡ ਵੀ ਜਿਹੜਾ ਬਹੁਤ ਜ਼ਿਆਦਾ ਜ਼ਰੂਰੀ ਹੈ, ਉਹ ਵੀ ਕਰਵਾਉਣਾ ਚਾਹੀਦਾ ਹੈ ਨਾਲ ਨਾਲ।
ਹਾਂ, ਕਰਾ ਲੈਣਾ ਚਾਹੀਦਾ। ਹੁਣ ਹੁੰਦਾ ਕੀ ਹੈ, ਕਈਆਂ ਲੋਕਾਂ ਦੇ ਨਾ ਸ਼ੂਗਰ ਦੀ ਪ੍ਰੋਬਲਮ ਹੁੰਦੀ ਹੈ, ਬਟ ਉਹਦੇ ਪੈਨਕ੍ਰੀਆਸ 'ਚ ਕੋਈ ਦਿੱਕਤ ਨਹੀਂ ਹੁੰਦੀ। ਉਹਨੂੰ ਫਿਰ ਅਸੀਂ ਇਹਨਾਂ ਦੇ ਵਿੱਚੋਂ ਕੋਈ ਵੀ ਦਵਾਈ ਨਹੀਂ ਦਿੰਦੇ, ਉਹਨੂੰ ਸਿਰਫ ਅਸੀਂ ਪੀਣ ਵਾਲੀ liver ਦੀ ਦਵਾਈ ਦਿੰਦੇ ਹਾਂ। ਜਦੋਂ liver ਦੀ ਦਵਾਈ ਦਿੰਦੇ ਹਾਂ ਤਾਂ liver ਦੀ ਜਿਹੜੀ ਗਰਮੀ ਹੁੰਦੀ ਹੈ, ਜਿਹੜੀ ਗੱਲ ਆਪਾਂ ਪਹਿਲਾਂ ਕਰਕੇ ਹਟੇ ਹਾਂ ਕਿ liver ਦੇ ਵਿੱਚ ਗਰਮੀ ਵਧਣ ਦੇ ਨਾਲ ਹਰ ਵਕਤ ਬਲੱਡ ਦੇ ਵਿੱਚ ਸ਼ੂਗਰ ਰਿਲੀਜ਼ ਹੋਈ ਜਾਂਦਾ ਤੇ ਜਿਹਦੇ ਕਰਕੇ ਇਹ ਦਿੱਕਤ ਆ ਜਾਂਦੀ ਹੈ। ਫਿਰ ਇਕੱਲੀ ਪੀਣ ਵਾਲੀ ਦਵਾਈ ਦਿੰਦੇ ਹਾਂ, ਉਹਦੇ ਨਾਲ ਸ਼ੂਗਰ ਲੈਵਲ ਕੰਟਰੋਲ ਹੋ ਜਾਂਦਾ ਤੇ liver ਸਹੀ ਹੋ ਜਾਂਦਾ ਤੇ ਬੰਦੇ ਨੂੰ ਕੋਈ ਦਵਾਈ ਹੈ ਜਿਹੜੀ ਉਹ ਨਹੀਂ ਖਾਣੀ ਪੈਂਦੀ।
ਬਿਲਕੁਲ।
ਜਿਹੜੀਆਂ ਉਹ ਪਹਿਲਾਂ ਖਾਂਦਾ ਹੁੰਦਾ ਉਹ ਬਹੁਤ ਛੇਤੀ ਛੁੱਟ ਜਾਂਦੀਆਂ। ਉਹਦੇ ਲਈ ਤਾਂ 2 ਕੁ ਮਹੀਨੇ ਦਾ ਸਮਾਂ ਹੀ ਲੱਗਦਾ ਬਸ।
2 ਕੁ ਮਹੀਨੇ ਦਾ ਸਮਾਂ ਲੱਗਦਾ। ਬਿਲਕੁਲ ਸਰ, ਬਹੁਤ ਬਹੁਤ ਧੰਨਵਾਦ।
ਬਿਲਕੁਲ ਬਿਲਕੁਲ।
ਤੇ ਤੁਹਾਡੇ ਮਨਾਂ ਦੇ ਵਿੱਚ ਸਵਾਲ ਬਹੁਤ ਹੋਣਗੇ, ਉਹਨਾਂ ਸਵਾਲਾਂ ਦੇ ਜੇ ਤੁਸੀਂ ਜਵਾਬ ਲੈਣਾ ਚਾਹੁੰਦੇ ਹੋ ਤਾਂ ਦਿੱਤੇ ਗਏ ਮੋਬਾਈਲ ਨੰਬਰ ਦੇ ਉੱਤੇ ਤੁਸੀਂ ਬੇਝਿਜਕ ਜਿਹੜੀ ਹੈ ਕਾਲ ਕਰ ਸਕਦੇ ਹੋ। ਤਦ ਤੱਕ ਲਈ ਮੈਨੂੰ ਜਾਣੀ ਹਰਵਿੰਦਰ ਖੰਨਾ ਨੂੰ ਦਿਓ ਇਜਾਜ਼ਤ, ਦੇਖਦੇ ਰਹੋ ਰਹਿਮਤ ਟੀਵੀ। ਧੰਨਵਾਦ।